ਤੇਈ ਤੋਂ ਅਠਾਈ ਜੂਨ ਮੀਹਾਂ ਦੀ ਹੋਵੇਗੀ ਸ਼ੁਰੂਆਤ, ਕਾਲੇ ਬੱਦਲ ਪਾਉਣਗੇ ਪੰਜਾਬ ਨੂੰ ਘੇਰੇ। ਮੌਸਮ ਵਿਭਾਗ ਨੇ ਪੰਜਾਬ ਦੇ ਮੌਸਮ ਲੈ ਕੇ ਹੁਣੇ-ਹੁਣੇ ਤਾਜ਼ਾ ਅਪਡੇਟ ਸਾਂਝੀ ਕੀਤੀ ਹੈ। ਆਉਣ ਵਾਲੇ ਦਿਨਾਂ ਦੀ ਗੱਲ ਨੂੰ ਮੌਸਮ ਵਿਭਾਗ ਨੇ ਵੱਡੀ ਭਵਿੱਖਬਾਣੀ ਜਿਹੜੀ ਹੈ ਕਰ ਦਿੱਤੀ ਹੈ। ਤਾਂ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਗੁਜ਼ਾਰਿਸ਼ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਮੌਸਮ ਦੀ ਜਾਣਕਾਰੀ ਤੁਹਾਨੂੰ ਸਭ ਤੋਂ ਪਹਿਲਾਂ ਸਾਡੇ ਚੈਨਲ ਦੇ ਰਾਹੀਂ ਮਿਲਦੀ ਰਹੇ। ਤਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਲਾਈਵ ਸੈਟੇਲਾਈਟ ਤਸਵੀਰਾਂ ਉੱਤੇ। ਤੁਸੀਂ ਦੇਖ ਰਹੇ ਹੋ ਪੰਜਾਬ ਦੇ ਮੌਸਮ ਦੇ ਲਾਈਵ ਤਸਵੀਰਾਂ। ਮੌਸਮ ਦੀ ਗੱਲ ਕੀਤੀ ਜਾਵੇ ਤਾਂ ਸਵੇਰ ਤੋਂ ਪੰਜਾਬ ਦਾ ਮੌਸਮ ਬਿਲਕੁਲ ਸੁਹਾਵਣਾ ਤੇ ਸਾਫ਼ ਦੇਖਣ ਨੂੰ ਮਿਲਿਆ ਅਤੇ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਧੁੱਪ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਹੈ। ਉਸੇ ਦੌਰਾਨ ਮੌਨਸੂਨ ਦੀ ਐਂਟਰੀ ਜਿਹੜੀ ਹੈ ਪੰਜਾਬ ਦੇ ਵਿੱਚ ਕਦੋਂ ਹੋਵੇਗੀ ਤੇ ਬਾਰਿਸ਼ ਪੰਜਾਬ ਦੇ ਵਿੱਚ ਕਦੋਂ ਦਰਜ ਕੀਤੀ ਜਾਵੇਗੀ, ਉਸ ਬਾਰੇ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਤਾਂ ਹਿਮਾਚਲ ਪ੍ਰਦੇਸ਼ ਦੇ ਵਿੱਚ ਬੱਦਲਵਾਈ ਦਾ ਵੱਡਾ ਪੱਧਰ ਦੇਖਣ ਨੂੰ ਮਿਲ ਰਿਹਾ। ਇਸੇ ਦੌਰਾਨ ਪੰਜਾਬ ਦੇ ਮਾਝੇ ਦੁਆਬੇ ਦੇ ਇਲਾਕਿਆਂ ਦੇ ਵਿੱਚ, ਸਰਹੱਦੀ ਇਲਾਕਿਆਂ ਜ਼ਿਲ੍ਹਿਆਂ ਦੇ ਵਿੱਚ ਆਪਾਂ ਗੱਲ ਕਰ ਸਕਦੇ ਹਾਂ ਕਿ ਹਲਕੀ ਫੁਲਕੀ ਠੰਡੀਆਂ ਹਵਾਵਾਂ ਜਾਂ ਬੱਦਲਵਾਈ ਜਿਹੜੀ ਹੈ ਦੇਖਣ ਨੂੰ ਦਰਜ ਕੀਤੀ ਜਾ ਸਕਦੀ ਹੈ, ਪਰ ਜ਼ਿਆਦਾਤਰ ਅੱਜ ਦਾ ਮੌਸਮ ਜਿਹੜਾ ਸਾਫ਼ ਰਹਿਣ ਵਾਲਾ ਅਤੇ ਤਾਪਮਾਨ ਦੀ ਗੱਲ ਕੀਤੀ ਜਾਵੇ ਤਾਂ ਚਾਲੀ ਪਰਸੈਂਟ ਤੋਂ ਉੱਪਰ ਹੀ ਜਿਹੜਾ ਤਾਪਮਾਨ ਅੱਜ ਦਾ ਰਹਿਣ ਵਾਲਾ ਹੈ। ਤਾਂ ਆਉਣ ਵਾਲੇ ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਮੌਸਮ ਵਿਭਾਗ ਦੇ ਅਨੁਸਾਰ ਅੱਜ ਦੇ ਮੌਸਮ ਦੀ ਗੱਲ ਕੀਤੀ ਜਾਵੇ ਤਾਂ ਬਿਆਲੀ ਡਿਗਰੀ ਤਾਪਮਾਨ ਜਿਹੜਾ ਰਹਿਣ ਵਾਲਾ ਅਤੇ ਰਾਤ ਨੂੰ ਤੀਹ ਡਿਗਰੀ ਦੇ ਆਸ-ਪਾਸ ਜਿਹੜਾ ਤਾਪਮਾਨ ਪਹੁੰਚੇਗਾ। ਤਾਂ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ ਇਸ ਵੇਲੇ ਦੀ। ਦੇਖ ਸਕਦੇ ਹੋ ਬਿਆਲੀ ਡਿਗਰੀ ਜਿਹੜਾ ਤਾਪਮਾਨ ਅੱਜ ਦਾ ਰਹਿਣ ਵਾਲਾ ਹੈ। ਉਸੇ ਦੌਰਾਨ ਕੱਲ੍ਹ ਦੀ ਗੱਲ ਕੀਤੀ ਜਾਵੇ ਤਾਂ ਤਰਤਾਲੀ ਡਿਗਰੀ ਜਿਹੜਾ ਤਾਪਮਾਨ ਕੱਲ੍ਹ ਨੂੰ ਰਹੇਗਾ। ਪਰਸੋਂ ਨੂੰ ਵੀ ਜਿਹੜਾ ਯਾਨੀ ਕਿ ਪੱਚੀ ਜੂਨ ਨੂੰ ਵੀ ਤਰਤਾਲੀ ਡਿਗਰੀ ਰਹੇਗਾ, ਛੱਬੀ ਜੂਨ ਨੂੰ ਵੀ ਬਿਆਲੀ ਡਿਗਰੀ ਅਤੇ ਸਤਾਈ ਜੂਨ ਨੂੰ ਇਕਤਾਲੀ ਅਤੇ ਅਠਾਈ ਜੂਨ ਨੂੰ ਚਾਲੀ, ਜਿਵੇਂ ਕਿ ਦਿਨ ਦਿਨ ਕਰਕੇ ਜਿਹੜਾ ਤਾਪਮਾਨ ਘਟਦਾ ਹੋਇਆ ਨਜ਼ਰ ਆਵੇਗਾ ਤੇ ਮੌਨਸੂਨ ਦੀ ਐਂਟਰੀ ਹੈ ਜਿਹੜੀ ਪੰਜਾਬ ਦੇ ਵਿੱਚ ਹੁੰਦੀ ਹੋਈ ਨਜ਼ਰ ਆਵੇਗੀ, ਯਾਨੀ ਕਿ ਅਠਾਈ ਜੂਨ ਤੋਂ ਬਾਅਦ ਚ ਮੌਨਸੂਨ ਜਿਹੜਾ ਐਂਟਰ ਹੋ ਸਕਦਾ, ਜਿਸ ਦੌਰਾਨ ਪੰਜਾਬ ਦੇ ਵਿੱਚ ਭਾਰੀ ਬਾਰਿਸ਼ ਦੇ ਸੰਕੇਤ ਦੱਸੇ ਜਾ ਰਹੇ ਨੇ। ਤਾਂ ਦੇਖ ਸਕਦੇ ਹੋ ਤਰਤਾਲੀ ਡਿਗਰੀ ਜਿਹੜਾ ਚੌਵੀ ਜੂਨ ਨੂੰ, ਪੱਚੀ ਜੂਨ ਨੂੰ ਤਰਤਾਲੀ ਰਹੇਗਾ, ਛੱਬੀ ਨੂੰ ਬਿਆਲੀ ਰਹੇਗਾ ਤੇ ਸਤਾਈ ਨੂੰ ਇਕਤਾਲੀ ਅਤੇ ਅਠਾਈ ਨੂੰ ਚਾਲੀ ਹੋ ਜਾਵੇਗਾ। ਉਸੇ ਦੌਰਾਨ ਮੌਸਮ ਲੈ ਕੇ ਜਿਹੜੀ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ ਤਾਂ ਦੇਖ ਸਕਦੇ ਹੋ ਤੇਈ, ਚੌਵੀ, ਪੱਚੀ ਜੂਨ ਨੂੰ ਮੌਸਮ ਬਿਲਕੁਲ ਸਾਫ਼ ਦੱਸਿਆ ਗਿਆ ਅਤੇ ਛੱਬੀ ਅਤੇ ਸਤਾਈ ਜੂਨ ਨੂੰ ਹਲਕਾ ਫੁਲਕਾ ਜਿਹੜਾ ਬੱਦਲਬਾਈ ਜਾਂ ਕੁਝ ਵੀ ਦੇਖਣ ਨੂੰ ਮਿਲ ਸਕਦਾ, ਸਿਸਟਮ ਬਣਦੇ ਹੋਏ ਨਜ਼ਰ ਆ ਰਹੇ, ਪਰ ਅਠਾਈ ਜੂਨ ਨੂੰ ਮੌਸਮ ਪ੍ਰੋਪਰ ਹੀ ਜਿਹੜਾ ਸੁਹਾਵਣਾ ਹੋ ਜਾਵੇਗਾ, ਬਾਰਿਸ਼ ਦੇ ਆਸਾਰ ਜਿਹੜੇ ਦੇਖਣ ਨੂੰ ਮਿਲ ਸਕਦੇ ਨੇ। ਤਾਂ ਮੌਸਮ ਵਿਭਾਗ ਦੇ ਵੱਲੋਂ ਤਾਜ਼ਾ ਅਪਡੇਟ ਜਿਹੜੀ ਇਹ ਪੰਜਾਬ ਦੇ ਮੌਸਮ ਲੈ ਕੇ ਸਾਹਮਣੇ ਆਈ ਹੈ, ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ। ਤਾਂ ਮੌਸਮ ਸੰਬੰਧੀ ਹੋਰ ਤਾਜ਼ਾ ਅਪਡੇਟ ਜਾਣਕਾਰੀਆਂ ਲੈਣ ਲਈ ਪੇਜ ਨੂੰ ਜ਼ਰੂਰ ਫੋਲੋ ਕਰ ਲਿਓ ਤਾਂ ਜੋ ਮੌਸਮ ਸੰਬੰਧੀ ਹੋਰ ਤਾਜ਼ਾ ਅਪਡੇਟ ਆਵੇ ਤਾਂ ਅਸੀਂ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਾ ਸਕੀਏ। ਤਾਂ ਅਠਾਈ ਜੂਨ ਤੱਕ ਮੌਸਮ ਕਿਸ ਤਰੀਕੇ ਦਾ ਰਹਿਣ ਵਾਲਾ, ਅੱਜ ਦੇ ਮੌਸਮ ਤੋਂ ਲੈ ਕੇ ਤੇਈ ਜੂਨ ਦੇ ਮੌਸਮ ਤੋਂ ਲੈ ਕੇ ਅਠਾਈ ਜੂਨ ਦਾ ਮੌਸਮ। ਮਿਲਦੇ ਹਾਂ ਵੱਡੀ ਅਪਡੇਟ ਵਿੱਚ। ਧੰਨਵਾਦ ਜੀ ਸਾਰਿਆਂ ਦਾ।